ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਮੈਂ ਸੁੱਤਾ ਉੱਠਿਆ, ਸੁੱਤਾ ਉੱਠ ਕੇ ਜਦੋਂ ਫੋਨ ਚੱਕਿਆ, ਫੋਨ ਮੇਰੇ ਕੋਲੇ ਦੋ ਹੈ, ਇੱਕ ਤਾਂ ਹੈਗਾ ਪੰਜਾਹ ਹਜ਼ਾਰ ਰੁਪਈਏ ਦਾ, ਇੱਕ ਹੈਗਾ ਡੇਢ ਲੱਖ ਦਾ। ਜਿਹੜਾ ਡੇਢ ਲੱਖ ਵਾਲਾ ਉਹਦੇ ਵਿੱਚ ਵੀਡੀਓ ਕਲੈਰਿਟੀ ਵਧੀਆ ਹੁੰਦੀ ਹੈ, ਫਿਰ ਉਹ ਦੇਖੀਦਾ। ਉਹਦੇ ਵਿੱਚ ਰਾਜ ਮਾਤਾ, ਜਾਣੀ ਕਿ ਡਿਬਰੂਗੜ੍ਹ ਵਾਲੇ ਮੂਤਪਾਲ ਦੀ ਮਾਂ। ਅੱਛਾ, ਮੈਂ ਪਹਿਲੀ ਵਾਰ ਸੁਣਿਆ ਵੀ ਭਿੰਡਰਾਂ ਵਾਲੇ ਤਾਂ ਬਹੁਤ ਬਣੇ, ਭਿੰਡਰਾਂ ਵਾਲੀ ਬਣੀ ਫਿਰਦੀ ਹੈ। ਕਹਿੰਦੀ ਜਿੱਦੇ ਨਾ ਸਾਡਾ ਮੁੰਡਾ ਡਿਬਰੂਗੜ੍ਹ ਤੋਂ ਬਾਹਰ ਆ ਗਿਆ, ਕਹਿੰਦੀ ਸੜਕਾਂ ਤੇ ਪਿੰਡਾਂ ਵਿੱਚ ਐ ਕਹਿੰਦੀ ਤਿਲ ਸਿੱਟਣ ਨੂੰ ਥਾਂ ਨਹੀਂ ਰਹਿਣਾ, ਜਾਣੀ ਕਿ ਲੋਕ ਸੜਕਾਂ ਤੇ ਆ ਜਾਣਗੇ। ਐ ਕਹਿੰਦੀ ਇਕੱਠ ਹੋ ਜੂ ਇੰਨਾ, ਜਦੋਂ ਕਹਿੰਦੀ ਸਾਡਾ ਮੁੰਡਾ ਡਿਬਰੂਗੜ੍ਹ ਤੋਂ ਬਾਹਰ ਆ ਗਿਆ, ਮੂਤਪਾਲ ਬਾਹਰ ਆ ਗਿਆ। ਅੱਛਾ ਮਾਤਾ ਜੀ, ਇੱਕ ਬੇਨਤੀ ਹੈ ਵੀ ਜਿਹੜਾ ਮੁੰਡਾ ਡਿਬਰੂਗੜ੍ਹ ਜੇਲ੍ਹ ਗਿਆ, ਜਦੋਂ ਪੁਲਿਸ ਨੇ ਫੜਨ ਦੀ ਕੋਸ਼ਿਸ਼ ਕੀਤੀ ਸੀ ਉਦੋਂ ਭੱਜਿਆ ਕਿਉਂ ਫਿਰਦਾ ਸੀ? ਦੋ ਮਹੀਨੇ ਲੱਭਿਆ ਹੀ ਨਹੀਂ ਕਿਤੇ, ਕਿਤੇ ਕਿਸੇ ਦੇ ਰੇਹੜੀ ਫੜ ਕੇ ਚੜ੍ਹ ਗਿਆ, ਕਿਸੇ ਦਾ ਮੋਟਰਸਾਈਕਲ ਫੜ ਕੇ ਚੜ੍ਹ ਗਿਆ, ਕਦੇ ਪੈਂਟ ਸ਼ਰਟ ਪਾ ਲਈ, ਕਦੇ ਮੇਰੇ ਵਾਲੀ ਉਹ ਗੁਲਾਬੀ ਜਿਹੀ ਪੱਗ ਆਈ ਸੀ ਉਹ ਬੰਨ੍ਹ ਲਈ, ਕਦੇ ਦਾੜ੍ਹੀ ਬੰਨ੍ਹ ਲਈ, ਉਦੋਂ ਇਦਾਂ ਭੱਜਿਆ ਫਿਰਦਾ ਸੀ। ਅੱਛਾ, ਇਹਦੀ ਨਾ ਗੱਲਬਾਤ ਤੋਂ ਇਦਾਂ ਲੱਗਦਾ ਵੀ ਜਿਵੇਂ ਇਹ ਭਿੰਡਰਾਂ ਵਾਲੀ ਬਣਨ ਨੂੰ ਫਿਰਦੀ ਹੈ। ਮਾਤਾ, ਮੁੰਡਾ ਤੇਰਾ ਨੌਜਵਾਨ ਹੈ, ਤਕਰੀਬਨ ਢਾਈ ਪੌਣੇ ਤਿੰਨ ਸਾਲ ਹੋ ਗਏ ਉਹਨੂੰ ਡਿਬਰੂਗੜ੍ਹ ਬੈਠੇ ਨੂੰ। ਅਗਲਿਆਂ ਨੇ ਨਸ਼ੇ ਤੇ ਲਾਤਾ, ਟੀਕੇ ਲਾਉਣ ਲੱਗ ਗਿਆ ਉਹ ਨਾੜਾਂ ਦੇ ਵਿੱਚ, ਤੇ ਉਹਦਾ ਖਾਤਮਾ ਹੋਣ ਵਾਲਾ ਹੈ। ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੈ। ਇਹ ਗੱਲ ਮੈਂ ਕਹਿ ਰਿਹਾ, ਮੈਨੂੰ ਦੁੱਖ ਹੈ ਇਸ ਗੱਲ ਦਾ, ਕੋਈ ਗੱਲ ਮੈਂ ਖੁਸ਼ੀ ਨਾਲ ਨਹੀਂ ਕਹਿ ਰਿਹਾ। ਜਿੰਨੀ ਕੁ ਆਪਣੀ ਔਕਾਤ ਹੈ ਉਨੀ ਕੁ ਗੱਲ ਕਰੋ। ਤੁਹਾਡੇ ਕੋਲੇ ਪੰਥ ਨੂੰ ਸੁਧਾਰਨ ਦਾ ਕੋਈ ਠੇਕਾ ਨਹੀਂ।
ਤੁਹਾਡੇ ਕੋਲੇ ਕਿਹੜੀ ਪਾਵਰ ਹੈ ਔਰ ਤੁਹਾਡੇ ਕੋਲੇ ਕੀ ਹੈ? ਤੁਹਾਡੀ ਬੈਕਗ੍ਰਾਉਂਡ ਕੀ ਹੈ ਵੀ ਪੰਥ ਲਈ ਤੁਸੀਂ ਕੁਝ ਕੀਤਾ ਹੈ? ਕਿਉਂ ਪੰਜਾਬ ਦੇ ਨੌਜਵਾਨਾਂ ਨੂੰ ਭੜਕਾ ਰਹੇ ਹੋ? ਇਹ ਸਭ ਨੂੰ ਪਤਾ ਵੀ ਤੁਸੀਂ ਨਹੀਂ ਬੋਲਦੇ, ਤੁਹਾਨੂੰ ਦੋ ਚਾਰ ਅੱਖਰ ਲਿਖ ਕੇ ਦਿੱਤੇ ਜਾਂਦੇ ਆ ਮੀਡੀਆ ਮੂਹਰੇ, ਆਹ ਬੋਲਦੇ ਹੋ, ਹੋਰ ਕੁਝ ਨਹੀਂ। ਇਹ ਆਸਾਂ ਛੱਡ ਦਿਓ, ਜਿਹੜੀਆਂ ਫੀਲਿੰਗਾਂ ਲੈਂਦੇ ਹੋ, ਨੌਜਵਾਨਾਂ ਨੂੰ ਭੜਕਾ ਰਹੇ ਹੋ। ਇਹ ਤਾਂ ਜਦੋਂ ਖਡੂਰ ਸਾਹਿਬ ਤੋਂ ਉਹਨੂੰ ਐਮਪੀ ਬਣਾਇਆ ਸੀ, ਅਗਲੇ ਚਾਹੁੰਦੇ ਸੀ। ਹੁਣ ਅਗਲੇ ਕੌਣ ਨੇ? ਮੈਨੂੰ ਨਾਂ ਲੈਣ ਦੀ ਲੋੜ ਨਹੀਂ, ਤੁਹਾਨੂੰ ਵੀ ਪਤਾ ਹੈ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ ਵੀ ਅਗਲੇ ਚਾਹੁੰਦੇ ਸੀ। ਜੇ ਅਗਲੇ ਨਾ ਚਾਹੁੰਦੇ ਹੁੰਦੇ ਨਾ, ਦੋ ਅੱਖਰ ਹੀ ਗਲਤ ਕਰਾਉਣੇ ਸੀ ਪੇਪਰ ਭਰਨ ਵੇਲੇ। ਅਗਲੇ ਕਹਿੰਦੇ ਪੇਪਰ ਰੱਦ ਹੋ ਗਏ ਜੀ, ਅੰਮ੍ਰਿਤਪਾਲ ਇਲੈਕਸ਼ਨ ਨਹੀਂ ਲੜ ਸਕਦਾ, ਜੇ ਅਗਲੇ ਚਾਹੁੰਦੇ ਤਾਂ। ਹੁਣ ਅਗਲੇ ਕੌਣ ਨੇ, ਇਹ ਤੁਹਾਨੂੰ ਵੀ ਪਤਾ ਹੈ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ। ਪੰਜਾਬ ਦੀ ਨੌਜਵਾਨੀ ਦਾ ਬਹੁਤ ਨੁਕਸਾਨ ਹੋ ਗਿਆ, ਭਿੰਡਰਾਂ ਵਾਲੇ ਨੇ ਬਹੁਤ ਨੁਕਸਾਨ ਕਰਾਤਾ, ਸਾਡੇ ਫੁਕਰ ਪੰਥੀਆਂ ਨੇ ਬਹੁਤ ਨੁਕਸਾਨ ਕਰਾਤਾ ਪੰਜਾਬ ਦਾ। ਤੁਹਾਨੂੰ ਵੀ ਬੇਨਤੀ ਹੈ, ਵੀਹ ਤੀਹ ਕਰੋੜ ਰੁਪਏ ਲੁੱਟ ਖਸੁੱਟ ਦਾ ਤੁਹਾਡੇ ਕੋਲੇ ਆਇਆ ਹੋਇਆ, ਮੌਜ ਕਰੋ। ਤੁਹਾਡੀ ਉਮਰ ਸੱਠ ਪੈਂਹਠ ਸਾਲ ਦੀ ਤਕਰੀਬਨ ਹੋ ਗਈ ਹੈ, ਦਸ ਵੀਹ ਸਾਲ ਹੋਰ ਜੀ ਲਓਗੇ ਤੇ ਲੁੱਟ ਖਸੁੱਟ ਦਾ ਪੈਸਾ ਬਹੁਤ ਹੈ, ਆਰਾਮ ਕਰੋ। ਪੰਜਾਬ ਨੂੰ ਬਰਬਾਦ ਕਰਨ ਵਾਲੀਆਂ ਗੱਲਾਂ ਨਾ ਕਰੋ। ਜਿਹੜੇ ਤੁਹਾਨੂੰ ਲਿਖ ਲੁੱਕ ਕੇ ਦਿੰਦੇ ਨੇ ਨਾ, ਇਹ ਨਾਲ ਨਹੀਂ ਖੜਦੇ। ਜਿਨ੍ਹਾਂ ਨੇ ਤੁਹਾਡੇ ਮੁੰਡੇ ਨੂੰ ਉਂਗਲ ਦੇ ਕੇ, ਫੂਕ ਦੇ ਕੇ ਯੋਧਾ ਬਣਾਇਆ ਸੀ ਨਾ, ਉਹ ਸਭ ਮੁੱਕਰ ਗਏ, ਵੱਡੇ ਵੱਡੇ ਵਿਦਵਾਨ। ਚੰਗੀ ਤਰ੍ਹਾਂ ਤੁਹਾਨੂੰ ਪਤਾ ਹੈ, ਜਿਹੜੇ ਤੁਹਾਡੇ ਮੁੰਡੇ ਦੇ ਕੋਲੋਂ ਭਿੰਡਰਾਂ ਵਾਲੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਕਹਾਉਂਦੇ ਸੀ ਨਾ, ਉਹ ਸਭ ਮੁੱਕਰ ਗਏ, ਕੋਈ ਨਹੀਂ ਨਾਲ ਖੜਿਆ। ਆ ਜਿਹੜੇ ਨਸ਼ੇੜੀ ਫੜੇ ਨੇ ਨਾ, ਇਹਨਾਂ ਦੇ ਕੋਲ ਕੌਮ ਲਈ ਕੁਛ ਨਹੀਂ ਸੀ। ਇਹ ਤਾਂ ਕੋਈ ਜਰਦਾ ਲਾਉਣ ਵਾਲਾ ਸੀ, ਕੋਈ ਸਿਗਰਟਾਂ ਪੀਂਦਾ ਸੀ, ਕੋਈ ਗੋਲੀਆਂ ਖਾਂਦਾ ਸੀ। ਪੁਲਿਸ ਨੇ ਚਾਰ ਚਾਰ ਪਟੇ ਮਾਰੇ, ਮੂਧੇ ਪਾ ਕੇ ਡਿਬਰੂਗੜ੍ਹ ਭੇਜਤੇ। ਇਹਨਾਂ ਵਿੱਚ ਕੋਈ ਯੋਧਾ ਨਹੀਂ। ਤੇ ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਰੱਬ ਰੱਬ ਕਰੋ, ਸ਼ੁਕਰ ਕਰੋ ਵੀ ਤੁਹਾਡੇ ਕੋਲੇ ਚਾਰ ਪੈਸੇ ਲੁੱਟ ਖਸੁੱਟ ਦੇ ਆਏ ਹੋਏ ਹੈ। ਭਿੰਡਰਾਂ ਵਾਲੀ ਬਣਨ ਨੂੰ ਰਹਿਣ ਦਿਓ ਮਾਤਾ ਜੀ।
ਭਿੰਡਰਾਂ ਵਾਲੇ ਨੂੰ ਅਗਲਿਆਂ ਨੇ ਪਲਾਂਟ ਕਰਕੇ ਬਹਾਇਆ ਸੀ। ਜੇ ਤੁਹਾਨੂੰ ਸਮਝ ਆ ਜੇ ਮਾੜੀ ਮੋਟੀ, ਆਹ ਜਿਹੜੀਆਂ ਕਿਤਾਬਾਂ ਤੁਸੀਂ ਪੜ੍ਹਦੇ ਹੋ ਨਾ ਵੀ ਕੁਲਦੀਪ ਬਰਾੜ ਕੀ ਕਹਿੰਦਾ ਸੀ, ਆਰਮੀ ਚੀਫ ਕੀ ਕਹਿੰਦਾ ਸੀ, ਜਨਰਲ ਸੁਬੇਗ ਸਿੰਘ ਨਾਲ ਲੱਗਾ ਸੀ, ਇਹ ਇਹਨਾਂ ਬਾਰੇ ਤੁਹਾਨੂੰ ਕੱਖ ਨਹੀਂ ਪਤਾ। ਇਹ ਪੂਰੀ ਕੌਮ ਦਾ ਮਲੀਆ ਮੇਟ ਕਰਨ ਵਾਸਤੇ ਘਾੜਤਾਂ ਘੜੀਆਂ ਗਈਆਂ ਸੀ। ਸਮਝੋ ਨਾ, ਮੱਥੇ ਤੇ ਕਲੰਕ ਲਾਓ। ਤੁਹਾਡੇ ਕੋਲੇ ਲੁੱਟ ਖਸੁੱਟ ਦਾ ਬਹੁਤ ਕੁਛ ਹੈ, ਆਰਾਮ ਕਰੋ। ਭਿੰਡਰਾਂ ਵਾਲੀ ਨਾ ਬਣ ਮਾਂ ਮੇਰੀਏ, ਕੋਈ ਫਾਇਦਾ ਨਹੀਂ। ਪੰਜਾਬ ਦੇ ਯੂਥ ਨੂੰ ਚੰਗੀ ਤਰ੍ਹਾਂ ਸਮਝ ਹੈ, ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਹੈ। ਜਿਹੜੇ ਅੱਤਵਾਦ ਵੇਲੇ, ਜੂਨ ਚੁਰਾਸੀ ਵੇਲੇ ਉਜੜੇ ਨੇ ਨਾ, ਉਹ ਹਲੇ ਤੱਕ ਵਸੇ ਨਹੀਂ। ਪੰਜਾਬ ਦੇ ਵਿੱਚ ਜੇ ਤੁਸੀਂ ਇਕੱਲੇ ਹਿੰਦੂ ਪਰਿਵਾਰਾਂ ਦੀ ਗੱਲ ਕਰੋਗੇ ਨਾ, ਹਜ਼ਾਰਾਂ ਦੀ ਗਿਣਤੀ ਵਿੱਚੋਂ ਉਹ ਪੰਜਾਬ ਦੇ ਵਿੱਚੋਂ ਆਪਣਾ ਕਾਰੋਬਾਰ ਛੱਡ ਕੇ ਕੋਈ ਹਰਿਆਣੇ, ਕੋਈ ਯੂਪੀ, ਕੋਈ ਗੁਜਰਾਤ, ਕੋਈ ਦਿੱਲੀ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਵਸੇ, ਉਹ ਪੰਜਾਬ ਛੱਡ ਗਏ। ਕਈ ਆਪਣਾ ਮੁਲਕ ਛੱਡ ਕੇ ਬਾਹਰਲੇ ਮੁਲਕਾਂ ਵਿੱਚ ਚਲੇ ਗਏ। ਤੁਹਾਡੀਆਂ ਇਹ ਫੁਕਰੀਆਂ ਕਰਕੇ ਜਿਹੜਾ ਨੁਕਸਾਨ ਹੋਇਆ ਨਾ ਪੰਜਾਬ ਦਾ, ਚੰਗੇ ਲੋਕਾਂ ਦਾ, ਜਿਨ੍ਹਾਂ ਦੇ ਸਿਰ ਤੇ ਰੁਜ਼ਗਾਰ ਕਾਰੋਬਾਰ ਚੱਲਦੇ ਸੀ, ਉਹ ਲੋਕ ਇਹਨਾਂ ਫੁਕਰੀਆਂ ਕਰਕੇ ਪੰਜਾਬ ਛੱਡ ਕੇ ਚਲੇ ਗਏ। ਦੇਖੋ, ਮੇਰਾ ਮੁੰਡਾ ਬਾਹਰ ਆ ਜੇ, ਕਿਵੇਂ ਲੋਕ ਸੜਕਾਂ ਤੇ ਆਉਣਗੇ, ਕਿਵੇਂ ਇਕੱਠ ਹੁੰਦਾ। ਤੇਰਾ ਮੁੰਡਾ ਜਦੋਂ ਪੁਲਿਸ ਨੇ ਫੜਿਆ ਸੀ, ਖੇਤਾਂ ਵਿੱਚ, ਵਾਹਣਾਂ ਵਿੱਚ ਭੱਜਦਾ ਫਿਰਦਾ ਸੀ। ਇਹ ਫੁਕਰੀਆਂ ਨੇ ਤੁਹਾਨੂੰ ਮਰਵਾਤਾ ਪਹਿਲਾਂ, ਹੁਣ ਐਵੇਂ ਫੂਕ ਵਿੱਚ ਨਾ ਆ ਜਿਓ, ਥੋੜ੍ਹਾ ਜਿਹਾ ਕੰਟਰੋਲ ਕਰ ਲਓ। ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਬਹੁਤ ਸਮਝਦਾਰ ਨੇ, ਹੁਣ ਕੋਈ ਬੇਵਕੂਫ ਨਹੀਂ ਬਣਦਾ। ਭਿੰਡਰਾਂ ਵਾਲੀ ਨਾ ਬਣ, ਬਸ ਐਦੋਂ ਵੱਧ ਕੁਝ ਕਹਿਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।